ਅੰਮ੍ਰਿਤਸਰ ਭੰਡਾਰੀ ਪੁਲ ਨੇੜੇ ਪੌੜੀਆਂ ਵਾਲੇ ਪੁਲ ਦੇ ਕੋਲ ਪਕੌੜਿਆਂ ਦੀਆਂ ਮਸ਼ਹੂਰ ਦੁਕਾਨਾਂ ਹਨ ਅਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਪਕੌੜੇ ਖਾਣ ਆਉਂਦੇ ਹਨ। ਪਰ ਕਿਤੇ ਨਾ ਕਿਤੇ ਜਦੋਂ Fastway ਨਿਊਜ਼ ਟੀਮ ਨੇ ਇਹਨਾਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੋਈ ਸਹੀ ਜਵਾਬ ਨਹੀਂ ਦਿੱਤਾ, ਕਿਉਂਕਿ Fastway ਨਿਊਜ਼ ਟੀਮ ਵੱਲੋਂ ਉਹਨਾਂ ਦੇ ਸਵਾਲ ਕੀਤਾ ਗਿਆ ਸੀ ਕਿ ਜਿਸ ਤੇਲ ਵਿੱਚ ਉਹ ਪਕੌੜੇ ਬਣਾਉਂਦੇ ਹਨ, ਉਹ ਉਸ ਨੂੰ ਕਦੋਂ ਬਦਲਦੇ ਹਨ, ਪਰ ਦੁਕਾਨਦਾਰਾਂ ਵੱਲੋਂ ਕੋਈ ਵੀ ਸਹੀ ਜਵਾਬ ਨਹੀਂ ਦਿੱਤਾ ਗਿਆ। ਫੂਡ ਸੇਫਟੀ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਲੋਕ ਇੱਥੇ ਪਕੌੜੇ ਖਾਣ ਵਾਸਤੇ ਆਉਂਦੇ ਹਨ, ਕਿਤੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ।
ਅੰਮ੍ਰਿਤਸਰ ਪੌੜੀਆਂ ਵਾਲੇ ਪੁਲ ਦੇ ਨੇੜੇ ਅਸੀਂ ਖੜੇ ਆ ਤੇ ਤੁਹਾਨੂੰ ਤਸਵੀਰਾਂ ਅਸੀਂ ਇੱਕ ਵਾਰੀ ਦਿਖਾ ਦਈਏ ਕਿ ਇੱਥੇ ਮਸ਼ਹੂਰ ਦੁਕਾਨਾਂ ਨੇ ਪਕੌੜਿਆਂ ਵਾਲੀਆਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਾਫੀ ਪੁਰਾਣੀਆਂ ਦੁਕਾਨਾਂ ਨੇ ਇੱਥੇ ਪਕੌੜਿਆਂ ਦੀਆਂ। ਵੱਡੀ ਗਿਣਤੀ ਵਿੱਚ ਲੋਕ ਇੱਥੇ ਪਕੌੜੇ ਖਾਣ ਵੀ ਆਉਂਦੇ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਕੌੜਿਆਂ ਦੀ ਲਾਈਨਾਂ ਲੱਗੀਆਂ, ਲੋਕੀ ਖਾਣ ਵਾਸਤੇ ਆ ਰਹੇ ਨੇ ਤੇ ਗੱਲਬਾਤ ਦੁਕਾਨਦਾਰਾਂ ਨਾਲ ਵੀ ਕਰਾਂਗੇ ਵੀ ਕੀ ਕੀ ਇਹਨਾਂ ਦੀ ਸਪੈਸ਼ਲਿਸਟੀ ਹੈ ਵੀ ਨਹੀਂ ਇੱਥੇ ਇਹਨਾਂ ਕੋਲ ਲੋਕੀ ਪਕੌੜੇ ਖਾਣ। ਜੀ ਭਾਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਭਾਜੀ, ਸ਼ਾਮ ਦਾ ਟਾਈਮ ਰੱਖੋ, ਟਾਈਮ ਸ਼ਾਮ ਦਾ।
ਨਹੀਂ, ਕਿੰਨੀ ਕੁ ਦੇਰ ਤੋਂ ਪਕੌੜੇ ਬਣਾ ਰਹੇ ਤੁਸੀਂ? ਜੀ ਬਿਲਕੁਲ, ਗਾਹਕ ਕਾਫੀ ਨੇ ਤੇ ਗਾਹਕ ਦੇ ਵਿੱਚ ਰੁੱਝੇ ਹੋਏ ਨੇ, ਪਰ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ। ਅਸੀਂ ਪਕੌੜੇ ਵਾਲੀ ਦੁਕਾਨ ਤੇ ਅਸੀਂ ਖੜੇ ਹਾਂ ਇਸ ਵੇਲੇ ਤੇ ਪਕੌੜੇ ਦੀ ਦੁਕਾਨ ਤੇ ਲੋਕ ਗਾਹਕ ਲੈਣ ਵਾਸਤੇ, ਪਕੌੜੇ ਵਾਸਤੇ ਖਰੀਦਣ ਵੀ ਰਹੇ। ਤੁਸੀਂ ਤੇਲ ਵੀ ਦੇਖ ਸਕਦੇ ਹੋ, ਪਕੌੜਿਆਂ ਵਾਲਾ ਤੇਲ, ਗਰਮ ਗਰਮ ਤੇਲ ਦੇ ਵਿੱਚ ਪਕੌੜੇ ਕੱਢੇ ਜਾ ਰਹੇ ਨੇ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਫੇਰ, ਕਿਉਂਕਿ ਕਾਫੀ ਪੌੜੀਆਂ ਵਾਲੇ ਪੁਲ ਦੇ ਨੇੜੇ ਦੀ ਤਸਵੀਰਾਂ ਨੇ ਜਿੱਥੇ ਵੱਡੀ ਗਿਣਤੀ ਵਿੱਚ ਲੋਕ ਪਕੌੜੇ ਖਾਣ ਵਾਸਤੇ ਆਉਂਦੇ ਹਨ ਅਤੇ ਪਰ ਕਿਤੇ ਨਾ ਕਿਤੇ ਸਵਾਲ ਵੀ ਉੱਠ ਰਹੇ ਨੇ ਜਿਹੜਾ ਇਹ ਪਕੌੜੇ ਕੱਢ ਰਹੇ ਨੇ। ਤੁਸੀਂ ਮੈਂ ਸਹਿਯੋਗੀ ਨੂੰ ਕਹਾਂ ਤਸਵੀਰਾਂ ਵੀ ਕਿਤੇ ਨਾ ਕਿਤੇ ਸਵਾਲ ਇਹ ਉੱਠਦਾ ਹੈ ਵੀ ਜਿਹੜੇ ਜਿੱਥੇ ਤੇਲ ਵਿੱਚ ਜਾਂ ਘਿਓ ਵਿੱਚ ਇਹ ਪਕੌੜੇ ਕੱਢਦੇ ਹਨ, ਕੀ ਉਹ ਬਦਲਿਆ ਜਾਂਦਾ ਹੈ? ਕਿੰਨੀ ਦੇਰ ਬਾਅਦ ਇਹ ਬਦਲਦੇ ਨੇ ਪਕੌੜਿਆਂ ਦਾ ਤੇਲ? ਕਿਉਂਕਿ ਲੋਕਾਂ ਦੀ ਸਿਹਤ ਨਾਲ ਕਿਤੇ ਨਾ ਕਿਤੇ ਖਿਲਵਾੜ ਤਾਂ ਨਹੀਂ ਹੋ ਰਿਹਾ। ਅਸੀਂ ਫੂਡ ਸੇਫਟੀ ਵਿਭਾਗ ਨੂੰ ਵੀ ਕਹਾਂਗੇ ਕਿ ਇਸ ਵੱਲ ਕਾਰਵਾਈ ਜ਼ਰੂਰ ਕਰਨ, ਕਿਉਂਕਿ ਜਿਹੜੇ ਪਕੌੜਿਆਂ ਦੀ ਦੁਕਾਨਾਂ ਨੇ ਇੱਥੇ ਕਾਫੀ, ਇੱਕ ਨਹੀਂ ਤਿੰਨ ਚਾਰ ਦੁਕਾਨਾਂ ਨੇ। ਮੇਨ ਇੱਥੇ ਬੁੱਢਾ ਮੱਲ ਪਕੌੜਿਆਂ ਵਾਲਿਆਂ ਦੀ ਦੁਕਾਨ ਵੀ ਹੈਗੀ ਆ, ਉਹ ਵੀ ਤੁਹਾਨੂੰ ਦੁਕਾਨ ਦੇ ਉੱਪਰ ਅਸੀਂ ਲੈ ਜੰਨੇ ਆ। ਕਾਫੀ ਪੁਰਾਣਾ ਕੰਮ ਹੈ ਇਹਨਾਂ ਦਾ, ਹਕੀਮਾਂ ਵਾਲੇ ਗੇਟ ਦੇ ਨੇੜੇ ਵੀ ਇਹਨਾਂ ਦਾ ਕੰਮ ਹੈ, ਪਰ ਇੱਥੇ ਨਵੀਂ ਦੁਕਾਨ ਇਹਨਾਂ ਨੇ ਖੋਲ੍ਹੀ ਕਾਫੀ ਦੇਰ ਤੋਂ ਤੇ ਨਵੀਂ ਦੁਕਾਨ ਤੇ ਵੀ ਕਾਫੀ ਰਸ਼ ਹੈ, ਲੋਕ ਇੱਥੇ ਪਕੌੜੇ ਖਰੀਦਣ ਵੀ ਆ ਰਹੇ ਨੇ। ਗੱਲਬਾਤ ਇਹਨਾਂ ਨਾਲ ਵੀ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ ਵੀ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਤੇ ਲੋਕਾਂ ਦੀ ਸਿਹਤ ਨਾਲ ਕੀ ਕੀ ਬੈਨੀਫਿਟ ਤੇ ਕਿਹੜੀ ਤਰ੍ਹਾਂ ਦੇ ਪਕੌੜੇ ਬਣਾ ਰਹੇ ਨੇ। ਤਸਵੀਰਾਂ ਇੱਕ ਵਾਰੀ। ਜੀ ਸਰ, ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਨੂੰ ਸਰ? ਹਾਂਜੀ, ਨਹੀਂ, ਗੱਲ ਤੁਹਾਨੂੰ ਪੁੱਛ ਹੀ ਰਹੇ ਵੀ ਕਿੰਨੀ ਦੇਰ ਹੋ ਗਈ ਕੰਮ ਕਰਦੇ ਨੂੰ ਇਹਨੂੰ?
ਕਰ ਲਾ ਯਾਰ, ਸ਼ੂਟ ਨਾ ਕਰੋ ਯਾਰ, ਬੇਨਤੀ ਹੈ, ਨਾ ਕਰੋ।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਹਿੰਦੇ ਵੀ ਨਾ ਕਰੋ, ਨਾ ਕਰੋ। ਕੋਈ ਵੀ ਇੱਥੇ ਗੱਲ ਕਰਨਾ ਨਹੀਂ ਚਾਹੁੰਦਾ ਸਾਡੇ ਨਾਲ। ਪਤਾ ਨਹੀਂ ਕਾਰਨ ਕੀ ਹੈ, ਕਿਉਂ ਨਹੀਂ ਗੱਲ ਕਰਨਾ ਚਾਹੁੰਦੇ ਸਾਡੇ ਨਾਲ। ਪਰ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਸੀ ਕਿ ਪਕੌੜਿਆਂ ਵਾਲੀਆਂ ਦੁਕਾਨਾਂ ਨੇ, ਕਾਫੀ ਮਸ਼ਹੂਰ ਦੁਕਾਨਾਂ ਨੇ, ਇੱਥੇ ਲੋਕ ਪਕੌੜੇ ਖਾਣ ਵੀ ਆਉਂਦੇ ਆ। ਪਰ ਸਾਡਾ ਸਵਾਲ ਇਹੋ ਹੀ ਸੀ ਵੀ ਕਿੰਨੀ ਦੇਰ ਤੋਂ ਤੁਸੀਂ ਕੰਮ ਕਰ ਰਹੇ ਹੋ, ਅਗਰ ਤੁਸੀਂ ਕੰਮ ਕਰ ਰਹੇ ਹੋ ਤੇ ਸਹੀ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ। ਸਫਾਈ ਪ੍ਰਬੰਧ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਲਾਗੇ ਕਿਤਨਾ ਪਾਣੀ ਦੇ ਇੱਥੇ ਪਾਣੀ ਵੀ ਖੜਾ ਹੈ, ਲਾਗੇ ਗੰਦਗੀ ਦਾ ਢੇਰ ਵੀ ਹੈ, ਪਰ ਲੋਕ ਪਕੌੜੇ ਖਾ ਰਹੇ ਨੇ। ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਕਰ ਰਹੇ ਨੇ, ਕਿਉਂਕਿ ਜਿਹੜਾ ਇਹ ਤੇਲ ਦੇ ਵਿੱਚ ਜਾਂ ਘਿਓ ਦੇ ਵਿੱਚ ਇਹ ਪਕੌੜੇ ਕੱਢ ਰਹੇ, ਕਿੰਨੀ ਦੇਰ ਤੋਂ ਕੱਢ ਰਹੇ ਨੇ, ਕੋਈ ਵੀ ਇਹਨਾਂ ਦਾ ਕੋਈ, ਜਦੋਂ ਅਸੀਂ ਇਹਨਾਂ ਨਾਲ ਕੋਈ ਗੱਲਬਾਤ ਕਰਨੀ ਚਾਹੀਦੀ, ਇਹਨਾਂ ਨੇ ਜਵਾਬ ਨਹੀਂ ਦਿੱਤਾ। ਮੈਂ ਤਸਵੀਰਾਂ ਤੁਹਾਨੂੰ ਹੋਰ ਸਾਂਝੀਆਂ ਕਰਾਂਗਾ, ਕਿਉਂਕਿ ਲਗਾਤਾਰ ਇੱਕ ਨਹੀਂ, ਦੋ ਨਹੀਂ, ਕਾਫੀ ਚਾਰ ਪੰਜ ਦੁਕਾਨਾਂ ਹੋਰ ਨੇ। ਤੁਹਾਨੂੰ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਹਿਣ, ਕਿਉਂਕਿ ਲਗਾਤਾਰ ਸਾਂਝੀਆਂ ਕਰਨੇ ਕੋਈ ਲਗਾਤਾਰ ਇੱਥੇ ਕਾਫੀ ਗ੍ਰਾਹਕ ਹੁੰਦੇ ਨੇ, ਕਾਫੀ ਲੋਕ ਦੂਰੋਂ ਦੂਰੋਂ ਪਕੌੜੇ ਖਾਣ ਆਉਂਦੇ ਨੇ। ਪਰ ਸਵਾਲ ਸਿਰਫ ਅਸੀਂ ਇੱਕੋ ਹੀ ਪੁੱਛਣਾ ਚਾਹਾਂਗੇ ਇਹਨਾਂ ਕੋਲ। ਜੀ ਭਾਜੀ, ਕਿੰਨੀ ਦੇਰ ਹੋ ਗਈ ਕੰਮ ਕਰਦੇ ਤੁਹਾਨੂੰ?
ਦੁਕਾਨ 1949 ਦੀ ਹੈਗੀ ਆ।
ਹਾਂਜੀ।
ਦੁਕਾਨ 1949 ਦੀ ਹੈ, ਭੀਮਾ ਗੇਟ ਤੇ ਅੱਜ ਦੂਜੀ ਬ੍ਰਾਂਚ ਖੋਲੀ ਹੈ।
ਇਹ ਜਿਹੜਾ ਤੁਸੀਂ ਤੇਲ ਦੇ ਵਿੱਚ ਪਕੌੜੇ ਕੱਢਦੇ ਹੋ, ਘਿਓ 'ਚ ਕੱਢਦੇ, ਤੇ ਕਿੰਨੀ ਦੇਰ ਬਾਅਦ ਬਦਲ ਦਿੰਦੇ ਨੂੰ?
ਭਾਈ, ਇਹ ਦੂਜੇ ਤੀਜੇ ਦਿਨ, ਦੂਜੇ ਦਿਨ ਹੀ ਬਦਲ ਦਈਦਾ, ਤੀਜੇ ਤੀਜੇ ਦਿਨ।
ਪਰ ਗੱਲ ਕੀਤੀ ਜਾਵੇ ਜੇ ਇਹਦੇ ਚਾਰ ਜਦੋਂ ਰੁੱਖ ਕੱਢ ਦਿੰਦੇ ਆ ਪਕੌੜਿਆਂ ਦੇ, ਉਸ ਤੋਂ ਬਾਅਦ ਇਹ ਤੇਲ ਖਰਾਬ ਹੋ ਜਾਂਦਾ।
ਨਾਲ ਨਾਲ ਭਾਈ ਤੇਲ ਪਾਈ ਜਾਈਦਾ ਇਹਦੇ 'ਚ, ਤੇਲ ਨਾਲ ਨਾਲ ਹੀ ਪਾਈ ਜਾਈਦਾ ਵਾ ਜਦੋਂ ਘਟਦਾ।
ਪਰ ਜਿਹੜਾ ਪੁਰਾਣਾ ਤੇਲ ਉਹਦਾ ਖਰਾਬ ਹੋ ਜਾਂਦਾ ਉਹਦੇ।
ਨਹੀਂ ਹੋਏਗਾ ਭਾਈ, ਉਹ ਅੱਜ ਅੱਜ ਚੱਲਣ ਡਿਆ ਨਾ, ਨਾਲ ਹੀ ਘਟਦਾ, ਫਿਰ ਪਾਈਦਾ ਨਾਲ ਦੇ। ਚੈੱਕ ਕਰਕੇ ਵੇਖੋ, ਖਾ ਕੇ ਦੇਖੋ।
ਇਹਨਾਂ ਨੇ ਕਿਹਾ ਕਿ ਅਸੀਂ ਦੂਜੇ ਤੀਜੇ ਦਿਨ ਤੇਲ ਬਦਲ ਦਿੰਦੇ ਆ, ਪਰ ਜਿਹੜੀ ਮਾਹਿਰਾਂ ਦਾ ਕਹਿਣਾ ਹੈ ਕਿ ਜਿਹੜੇ ਤੇਲ ਦੇ ਵਿੱਚ ਪਕੌੜੇ ਜਾਂ ਘਿਓ ਦੇ ਵਿੱਚ ਪਕੌੜੇ ਕੱਢੇ ਜਾਂਦੇ, ਜਦੋਂ ਇੱਕ ਜਾਂ ਦੋ ਰੁੱਗ ਕੱਢ ਦਿੰਦੇ ਪਕੌੜੇ ਦਾ, ਉਸ ਤੋਂ ਬਾਅਦ ਉਹ ਤੇਲ ਖਰਾਬ ਹੋ ਜਾਂਦਾ, ਉਹ ਸਿਹਤ ਲਈ ਹਾਨੀਕਾਰਕ ਹੁੰਦਾ। ਇਸੇ ਲਈ ਅਸੀਂ ਸਿਹਤ ਵਿਭਾਗ ਦੇ ਫੂਡ ਸੇਫਟੀ ਵਿਭਾਗ ਨੂੰ ਵੀ ਅਪੀਲ ਕਰਨਾ ਚਾਹਾਂਗੇ, ਜਿਹੜੀਆਂ ਮਸ਼ਹੂਰ ਦੁਕਾਨਾਂ ਨੇ ਉਹਨਾਂ ਦੇ ਉੱਪਰ ਇੱਕ ਵਾਰ ਚੈਕਿੰਗ ਜ਼ਰੂਰ ਕੀਤੀ ਜਾਵੇ, ਕਿਤੇ ਨਾ ਕਿਤੇ ਉਹ ਕਿਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਕਰ ਰਹੇ। ਜੀ ਬਿਲਕੁਲ, ਇੱਕ ਦੁਕਾਨ ਹੋਰ ਇੱਥੇ ਹੈਗੀ ਹੈ, ਮਾਹਲ ਸਨੈਕ ਸ਼ੋਪ ਦੀ ਦੁਕਾਨ ਹੈ, ਜਿਹੜੀ ਇਹ ਵੀ ਪਕੌੜਿਆਂ ਦਾ ਕੰਮ ਕਰਦੇ ਨੇ। ਕਾਫੀ ਪੁਰਾਣੀ ਦੁਕਾਨ ਲੱਗ ਰਹੀ ਹੈ, ਗੱਲਬਾਤ ਕਰਨ ਦੀ ਕੋਸ਼ਿਸ਼। ਜੀ ਭਾਜੀ, ਕਿੰਨੀ ਦੇਰ ਹੋ ਗਈ ਕੰਮ ਕਰਦੇ ਤੁਹਾਨੂੰ ਜੀ?
ਸਾਡੀ ਥਰਡ ਜਨਰੇਸ਼ਨ ਆ, ਥਰਡ ਪੀੜ੍ਹੀ ਚੱਲਦੀ ਪਈ ਸਾਡੀ।
ਤੀਜੀ ਪੀੜ੍ਹੀ ਇਹਨਾਂ ਦੀ ਚੱਲ ਰਹੀ ਹੈ। ਤੇ ਭਾਜੀ, ਗੱਲ ਕੀਤੀ ਜਾਵੇ ਪਕੌੜਿਆਂ ਦੇ ਤੇਲ ਜਾਂ ਘਿਓ ਦੇ ਕਿਹ 'ਚ ਕੱਢਦੇ ਤੁਸੀਂ?
ਸਰੋਂ ਦੇ ਤੇਲ 'ਚ।
ਤੇ ਜੇ ਸਰੋਂ ਦਾ ਤੇਲ ਹੁੰਦਾ, ਕਿੰਨੀ ਦੇਰ ਬਾਅਦ ਚੇਂਜ ਕਰਦੇ ਤੁਸੀਂ?
ਰੋਜ਼ ਚੇਂਜ ਹੁੰਦਾ ਭਾਜੀ, ਨਾਲੋਂ ਨਾਲ ਪਈ ਜਾਣਾ ਵਾ।
ਪਰ ਜੇ ਗੱਲ ਕੀਤੀ ਹੈ ਦੋ ਜਾਂ ਤਿੰਨ ਰੋਕਣ ਤੋਂ ਬਾਅਦ ਤੇਲ ਦੀ ਜਿਹੜੀ ਮਿਆਦ ਉਹ ਖਤਮ ਹੋ ਜਾਂਦੀ, ਫਿਰ ਉਹਦੇ ਕੀ ਕਰਨਾ?
ਭਾਜੀ, ਉਹ ਵੇਸਟ ਹੈਗਾ ਜੇ, ਨਾਲੋਂ ਨਾਲ ਤੇਲ ਪਈ ਜਾਣਾ ਵਾ। ਇਹ ਡੀਪ ਫਰਾਈ ਦੁਬਾਰਾ ਹੋਣੇ ਆ, ਇਹ ਹਾਫ ਫਰਾਈ ਕਰਕੇ ਬਾਅਦ 'ਚੋਂ ਨਾਲੋਂ ਨਾਲ ਚੇਂਜ ਹੋਈ ਜਾਣਾ ਵਾ, ਨਵਾਂ ਤੇਲ ਪਈ ਜਾਣਾ ਵਾ। ਜਿੱਦਾਂ ਜਿੱਦਾਂ ਘੱਟ ਜਾਣਾ ਤੇਲ, ਨਵਾਂ ਨਵਾਂ ਪਈ ਜਾਣਾ ਵਿੱਚ।
ਜੀ ਬਿਲਕੁਲ, ਗੱਲਬਾਤ ਕਰਦੇ ਹੋਏ ਉਹਨਾਂ ਨੇ ਆਖਿਆ ਹੈ ਵੀ ਜਿਹੜਾ ਤੇਲ ਹੈ ਜਿਹ 'ਚ ਪਕੌੜੇ ਉਹ ਕੱਢਦੇ ਹਨ, ਉਹ ਨਾਲੋਂ ਨਾਲ ਚੇਂਜ ਕਰਦੇ ਜਾਂਦੇ ਨੇ, ਕਿਉਂਕਿ ਜਦੋਂ ਤੇਲ ਘੱਟ ਜਾਂਦਾ ਉਸ ਵਿੱਚ ਨਵਾਂ ਤੇਲ ਪਾ ਦਿੰਦੇ ਹਨ, ਉਹਨਾਂ ਦਾ ਇਹ ਕਹਿਣਾ। ਪਰ ਕਿਤੇ ਨਾ ਕਿਤੇ ਜਿਹੜਾ ਪੁਰਾਣਾ ਤੇਲ ਉਹ ਖਰਾਬ ਹੋ ਜਾਂਦਾ ਹੈ ਤੇ ਸਿਹਤ ਵਿਭਾਗ ਨੂੰ ਉਸ ਵੱਲ ਦੇਖਣਾ ਚਾਹੀਦਾ, ਚੈਕਿੰਗ ਕਰਨੀ ਚਾਹੀਦੀ ਹੈ ਦੁਕਾਨਾਂ 'ਤੇ ਆ ਕੇ, ਕਿਤੇ ਕਿਸੇ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ। ਮੈਂ ਸਹਿਯੋਗੀ ਨੇ ਲਗਾਤਾਰ ਸਾਡੇ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਪਰ ਲੋਕਾਂ ਨੂੰ ਵੀ ਅਸੀਂ ਅਵੇਅਰਨੈਸ ਕਰਦੇ ਹਾਂ ਕਿ ਜਿੱਥੇ ਵੀ ਤੁਸੀਂ ਖਾਣ ਵਾਲੀ ਚੀਜ਼ ਜਾਂ ਕਿਤੇ ਚੀਜ਼ ਖਾਣ ਵਾਸਤੇ ਆਉਂਦੇ ਹੋ, ਉਹਦਾ ਜਾਇਜ਼ਾ ਲੈਣ ਆਉਂਦੇ ਹੋ, ਵਧੀਆ ਹੈ ਵੀ ਸਵਾਦ ਲੈਣਾ ਚਾਹੀਦਾ, ਪਕੌੜੇ ਖਾਣੇ ਚਾਹੀਦੇ ਹਨ ਸਿਹਤ ਲਈ, ਕਿਉਂਕਿ ਅਗਰ ਤੁਹਾਡਾ ਸਿਹਤ ਤੰਦਰੁਸਤੀ ਰਹੇਗੀ ਤਾਂ ਹੀ ਤੁਸੀਂ ਸਹੀ ਚੀਜ਼ ਖਾ ਸਕਦੇ ਹੋ। ਪਰ ਨਾਲ ਹੀ ਲੋਕਾਂ ਨੂੰ ਅਪੀਲ ਹੈ ਕਿ ਖਾਣ ਪੀਣ ਦੀਆਂ ਚੀਜ਼ਾਂ ਜ਼ਰੂਰ ਖਾਓ, ਪਰ ਆਪਣੀ ਸਿਹਤ ਨਾਲ ਕਿਤੇ ਕੋਈ ਖਿਲਵਾੜ ਤਾਂ ਨਹੀਂ ਰਿਹਾ, ਉਸ ਲਈ ਵੀ ਉਹ ਜਾਗਰੂਕ ਰਹਿਣ। ਤੇ ਦੂਜੇ ਪਾਸੇ ਅਸੀਂ ਸਿਹਤ ਵਿਭਾਗ ਦੀ ਟੀਮ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਲੰਬੇ ਸਮੇਂ ਤੋਂ ਦੁਕਾਨਾਂ ਕਾਫੀ ਪੁਰਾਣੀਆਂ ਹਨ, ਅਤੇ ਸਿਹਤ ਵਿਭਾਗ ਨੂੰ ਵੀ ਅਸੀਂ ਅਪੀਲ ਕਰਨਾ ਚਾਹਾਂਗੇ ਇਹ ਦੁਕਾਨਾਂ 'ਤੇ ਇੱਕ ਵਾਰ ਜ਼ਰੂਰ ਚੈਕਿੰਗ ਕੀਤੀ ਜਾਵੇ, ਕਿਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਕਰ ਰਹੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।